ਪੇਚ ਨਿਊ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ ਹਰਪੀ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦੋਸਤੋ ਅਸੀਂ ਤੁਹਾਨੂੰ ਵੱਖ-ਵੱਖਾ ਵੀਡੀਓ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ ਜਿਸ ਤਰ੍ਹਾਂ ਅਸੀਂ ਤਾਜ਼ਾ ਹੀ ਵਿਵਾਦ ਚੱਲ ਰਿਹਾਗਾ। ਵਿਵਾਦ ਨਹੀਂ ਬਹੁਤ ਵੱਡੇ-ਵੱਡੇ ਖੁਲਾਸੇ ਹੋ ਰਹੇ ਹੈ ਅਗਰਾਂ ਸਰਦੀ ਠਾਰ ਤੇਜ ਗਰਾਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ। ਤੇ ਅਸੀਂ ਵੀ ਤੁਹਾਨੂੰ ਉਸ اندਹੀ ਕੁਝ ਅੰਸ ਜਿਹੜੇ ਤੇ ਕੌਣ ਚਾ ਰਹੇ ਆ ਉਮੀਦ ਕਰਦੇ ਆ ਕਿ ਤੁਸੀਂ ਉਹਨਾਂ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਇਹ ਚਿੱਟੀ ਸਿਉਂਗ ਫੈਲੀ ਹੋਈ ਹੈ ਇਹਨੂੰ ਰੋਕਿਆ ਜਾ ਸਕੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਮੈਂ ਦਰਸ਼ਕੋ ਤੁਸੀਂ ਇੱਕ ਕਾਲ ਲੰਬੀ ਸੁਣੀ ਸੀ ਮੇਰੇ ਨਾਲ ਬਾਬਾ ਅਰਵਿੰਦਰ ਸਿੰਘ ਜੋਨੀ ਦੀ ਜਿਹਦੇ ਵਿੱਚ ਬਾਬਾ ਰਵਿੰਦਰ ਸਿੰਘ ਜੋਨੀ ਨੇ ਅਮਰਤਪਾਲ ਸਿੰਘ ਮਹਿਰੋਂ ਦੇ ਉੱਪਰ ਇੱਕ ਦੋਸ਼ ਲਾਇਆ ਸੀ ਵੀ ਇਹਨਾਂ ਨੇ ਸਵਾ ਕਰੋੜ ਰੁਪਈਆ ਆਪਣੇ ਖੱਥੇ ਕਰ ਲਿਆ ਤੇ ਉਹਨਾਂ ਨੇ ਗੱਲ ਕਹੀ ਸੀ ਵੀ ਕਿਸ ਤਰੀਕੇ ਦੇ ਨਾਲ ਮਹਿਰੋਂ ਚਰਨ ਘਾਟ ਵਾਲੇ ਬਾਬੇ ਦੇ ਕੋਲ ਅਪੜਦਾ ਆ ਕਿਸ ਤਰੀਕੇ ਨਾਲ ਪਹਿਲਾਂ ਡੀਲ ਖੁੰਦੀ ਜਾਂਦੀ ਹੈ ਤੇ ਕਿਸ ਤੋਂ ਬਾਅਦ ਉਸ ਤੋਂ ਬਾਅਦ ਡੀਲ ਨੂੰ ਖਤਮ ਕਰ ਦਿੱਤਾ ਜਾਂਦਾ ਆ ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਸੀ ਵੀ ਗੁਰੂ ਦੀ ਹਜ਼ੂਰੀ ਦੇ ਰੋੜ ਰੁਪਈਏ ਦੀ ਗੇਮ ਤੁਸੀਂ ਪਾਗੇ ਇਹਦੇ ਵਿੱਚ ਸੱਚਾਈ ਕੀ ਹੈ ਓਕੇ ਇਹਦੇ ਵਿੱਚ ਸੱਚਾਈ ਇਹ ਆ ਬਾਈ ਜੀ ਹਾਂ ਜੀ ਮੈਂ ਵੀ ਉਹ ਰਿਕਾਰਡਿੰਗ ਸੁਣੀ ਆ ਜਿਹੜੀ ਬਾਬੇ ਜੋਨੀ ਦੀ ਤੇ ਥੋੜੀ ਹੋਈ ਆ ਜੀ ਉਹਦੇ ਵਿੱਚ ਇਹਨੇ ਇਹ ਕਿਹਾ ਵੀ ਸਵਾ ਕਰੋੜ ਦਾ ਸੋਨਾ ਤੇ 20 ਲੱਖ ਰੁਪਈਆ ਕੁਝ ਉਤੋਂ ਲੈ ਗਿਆ ਤੇ ਜਦੋਂ ਉਹ ਚਰਨ ਘਾਟ ਵਾਲੇ ਦਾ ਕੋਈ ਸੇਵਾਦਾਰ ਆ ਕੇ ਇਹਦੇ ਨਾਲ ਰਲ ਗਿਆ ਮੈਰੋ ਨਾਲ ਤੇ ਇਹਨੇ ਜਾ ਕੇ ਕੁੜੀ ਨੂੰ ਘਰੇ ਡਰਾ ਕੇ ਉਤੋਂ ਫੋਨ ਖੋਲਿਆ ਹਾਂ ਹਾਂ ਇਹੇ ਗੱਲ ਬਾਬੇ ਜੋਨੀ ਨੇ ਤੁਹਾਨੂੰ ਆਖੀ ਆ ਨਾ ਜੀ ਅਸਲ ਦੇ ਵਿੱਚ 31 ਤਰੀਕ 8ਵੇਂ ਮਹੀਨੇ ਦੀ ਕੁੜੀ ਸਾਡੇ ਘਰੇ ਦੁਪਹਿਰੇ 2 ਵਜੇ ਜਾਂਦੀ ਆ ਆਪ ਉਹ ਡੇਰ ਤੱਕ ਡੇਰ ਤ ਕੁੜੀ ਮੈਰੋ ਪਿੰਡ ਵਿੱਚ 2 ਵਜੇ ਆਪ ਜਾਂਦੀ ਆ ਤੇ ਸ਼ਾਮ ਨੂੰ ਅਸੀਂ ਇਹ ਗੱਲਬਾਤ ਜਦੋਂ ਪੁੱਛ ਗਿੱਚ ਕਰਦੇ ਆ ਤੇ ਕੁੜੀ ਦੇ ਫੋਨ ਦੇ ਜਦੋਂ ਕੁੜੀ ਨੇ ਸਾਨੂੰ ਫੋਨ 'ਚੋਂ ਡਾਟਾ ਦਿੱਤਾ ਤੇ ਉਹਦੇ 'ਚੋਂ ਬਾਵਾ ਕੁਝ ਮਿਲਿਆ ਜਿਹਦੇ ਕਾਰਨ ਜਦੋਂ ਅਸੀਂ ਡੇਰੇ ਦੇ ਵਿੱਚ ਐਂਟਰ ਹੋਏ ਆ ਤੇ ਬਾਹਰ ਲਿਖਿਆ ਸੀ ਨਾਨਕ ਸਰ ਹਾਂ ਹਾਂ ਤੇ ਅਸੀਂ ਨਾਨਕਸਰ ਦੇ ਕਿਸੇ ਬੰਦੇ ਨੂੰ ਬਹੁਤਾ ਜਾਣਦੇ ਨਹੀਂ ਸੀ ਜੋਨੀ ਬਾਬੇ ਨੂੰ ਜਾਣਦੇ ਸੀ ਇਹਨੂੰ ਫੋਨ ਲਾਇਆ ਇਹਨੂੰ ਅਸੀਂ ਮੋਗੇ ਇਹ ਫਿਲਮ ਦੇਖੀ ਜਾਂਦਾ ਸੀ ਬਾਬਾ ਜੋਨੀ ਸਣਮੇ ਚ ਇਹਨੂੰ ਮੈਂ ਲੈ ਲਿਆ ਇਹਦੇ ਨਾਲ ਵੀ ਇੱਕ ਸੇਵਾਦਾਰ ਸੀ ਮੇਰੇ ਨਾਲ ਵੀ ਦੋ ਤਿੰਨ ਬੰਦੇ ਸੀਗੇ ਓਕੇ ਮੈਂ ਕਿਹਾ ਬਾਬਾ ਜੀ ਵੀ ਪੂਰੀ ਗੱਲਬਾਤ ਤਾਂ ਹਜੇ ਆਪਾਂ ਨੂੰ ਕਲੀਅਰ ਨਹੀਂ ਹੈਗੀ ਆਹ ਬਾਬੇ ਦਾ ਤੁਸੀਂ ਬਿਨਾ ਕੱਪੜਿਆਂ ਤੋਂ ਫੋਟੋ ਵੇਖ ਲਓ ਹੂੰ ਠੀਕ ਆ ਬਾਬੇ ਚਰਨ ਘਾਟ ਵਾਲੇ ਨੇ ਅੰਮ੍ਰਿਤਸਰ ਘੱਡੇ ਦੇ ਦਾ ਮੁਖੀ ਆ ਨਾਨਕਸਰ ਸਾਪਰਦਾ ਦਾ ਉੱਤੇ ਬਾਹਰ ਨਾਂ ਲਿਖਿਆ ਤੇ ਜੀ ਸੁੰਨਤ ਕਰਵਾਈ ਹੋਈ ਆ ਜੀ ਦੂਜੀ ਗੱਲ ਇਹਦੇ ਫੋਨ ਦੇ ਵਿੱਚੋਂ ਸਾਨੂੰ ਕਾਫੀ ਰਿਕਾਰਡ ਮਿਲਿਆ ਵੀ ਸਾਨੂੰ ਐਂ ਦੱਸੋ ਵੀ ਤੁਹਾਨੂੰ ਸੁੰਨਤ ਬਾਰੇ ਕਿਹਨੇ ਦੱਸਿਆ ਵੀ ਸੁੰਨਤ ਹੋਈ ਹੈ ਬਾਬੇ ਬਲਜਿੰਦਰ ਸਿੰਘ ਚਰਨ ਘਟ ਵਾਲੇ ਦੀ ਔੜੀ ਬਾਬਾ ਜੀ ਸਾਡੇ ਕੋਲੇ ਬਾਈ ਜੀ ਫੋਟੋਆਂ ਹੈਗੀਆਂ ਅੱਛਾ ਸਾਰੀਆਂ ਫੋਟੋਆਂ ਹੈਗੀਆਂ ਓਕੇ ਹਾਂ ਸਾਰੀਆਂ ਬਾਬਾ ਮੰਨਿਆ ਸਾਡੇ ਕੋਲੇ ਚਰਨ ਘਟ ਨਿੱਕਰਾਈ ਹੋਈ ਆ ਜੀ ਦੂਜੀ ਗੱਲ ਤੇ ਮੈਂ ਕਹਿੰਦੀ ਸਾਨੂੰ ਥੋੜੇ ਸਿਸਟਮ ਦਾ ਨਹੀਂ ਪਤਾ ਇਹ ਨਾ ਹੋਵੇ ਵੀ ਅਸੀਂ ਇੱਥੇ ਕੋਈ ਵਾਕਾ ਕਰਦਗੇ ਤੇ ਤੁਸੀਂ ਉਹ ਸਾਰੀਆਂ ਦਾ ਨਾਮ ਤੂੰ ਬਦਨਾਮ ਕਰਤਾ ਜੀ ਤੇ ਕਹਿੰਦਾ ਕਰਨਾ ਕੀ ਆ ਮੈਂ ਕਿਆ ਕਰਨਾ ਕੁਛ ਨਹੀਂ ਹੈਗਾ ਵੀ ਆ ਜਾ ਤੂੰ ਉੱਥੇ ਵੀ ਇਹਨੂੰ ਅਸੀਂ ਕਿਹਾ ਵਾ ਵੀ ਤੂੰ ਆਏ ਕਰ ਵੀ ਆਪਦੇ ਹੀ ਪੇਜਾਂ ਦੇ ਉੱਤੇ ਤੇ ਮੀਡੀਆ ਦੇ ਵਿੱਚ ਆ ਕੇ ਇਸ ਗੁਨਾਹਾਂ ਨੂੰ ਕਬੂਲ ਕਰ ਤੇ ਜਿਹੜਾ ਡੇਰਾ ਹੈਗਾ ਨਾਨਕਸਰ ਦੇ ਸ਼ਪੁਰਦ ਕਰ ਦੇ ਤੇ ਇੱਥੇ ਜਿਹੜੇ ਬੰਦੇ ਸੇਵਾਦਾਰ ਹੈਗੇ ਭਾਈ ਉਹਨਾਂ ਨੂੰ ਕੈਨੂੰ ਮੁਖੀ ਬਣਾ ਕੇ ਗੱਡੀ ਦੀ ਉਹ ਵਰਤਣਗੇ ਤੇ ਤੂੰ ਇਥੋਂ ਨੈਰੋ ਨੈਰ ਹੋ ਜਾ ਸਾਨੂੰ ਕੁਝ ਨਹੀਂ ਚਾਹੀਦਾ ਹਾਂ ਨਹੀਂ ਤੁਸੀਂ ਗੱਡੀ ਦੀ ਡਿਮਾਂਡ ਦੀ ਕੀਤੀ ਸੀ ਫੋਰਚੂਨਰ ਗੱਡੀ ਸਾਨੂੰ ਚਾਹੀਦੀ ਹੈ ਡਿਮਾਂਡ ਤੇ ਆਪਾਂ ਹੁੰਨੇ ਆ ਬਾਈ ਜੀ ਹੂੰ ਮੈਂ ਤੁਹਾਨੂੰ ਦੱਸਦਾ ਫੇਰ ਜਦੋਂ ਬਾਬੇ ਜੋਨੀ ਨੇ ਕੋਈ ਗੱਲ ਬਾਤ ਸਿਰੇ ਨਾ ਲਾਈ ਮੈਂ ਕਿਹਾ ਬਾਬਾ ਜੋਨੀ ਮੈਂ ਪਤਾ ਤੈਨੂੰ ਕਿਉਂ ਲੱਗਿਆ ਇਹਨਾਂ ਕਿਹਾ ਮੈਂ ਕਿਹਾ ਵੀ ਮੈਂ ਨਾ ਇੱਕ ਵਾਰੀ ਤੇਰੀ ਅਸਲ ਗੱਲ ਆਹੀ ਮੈਂ ਕਿਹਾ ਕਰੀ ਤੇਰੀ ਮੇਰੇ ਨਾਲ ਲਾਈਵ ਸੁਣੀ ਸੀ ਤੂੰ ਕਿਹਾ ਸੀ ਬਹੁਤ ਬੇਆਦਵੀਆਂ ਹੋ ਗਈਆਂ ਬੇਆਦਵੀਆਂ ਆਲਿਆਂ ਨੂੰ ਗੱਡੀ ਚਾੜ ਕੇ ਮੇਰੇ ਕੋਲੇ ਆ ਜਾ ਕਰੋ ਮੈਂ ਸੰਭਿਆ ਕੋ ਨੂੰ ਬਾਬੇ ਜੋਨੀ ਦੀ ਸਟੇਟਮੈਂਟ ਆ 2-3 ਸਾਲ ਪੁਰਾਣੀ ਓਕੇ ਜਿਹਦੇ ਜਿਹਦੇ ਚ ਬਾਬੇ ਜੋਨੀ ਨੂੰ ਐਸੇ ਇਹ ਅੱਤਰ ਮੋਗੇ ਬਲਾ ਕੇ ਦਬਕਾਇਆ ਵੀ ਗਿਆ ਸੀ ਤੇ ਫੇਰ ਵੀ ਮੈਂ ਬਾਬੇ ਜੋਨੀ ਦੀ ਠਾਰ ਚ ਗਿਆ ਸੀ ਬਾਬਾ ਤਬੜਾ ਨਹੀਂ ਹੈ ਤੇਰੇ ਨਾਲ ਆ ਸੀ ਹੂੰ ਹੂੰ ਤੇ ਕਹਿੰਦਾ ਵੀ ਹੁਣ ਮੈਂ ਕਿਹਾ ਬਾਬਾ ਜੋਨੀ ਬਾਬੇ ਚਰਨ ਘਟ ਵਾਲੇ ਨੂੰ ਕਿਸੇ ਹਿਸਾਬ ਨਾਲ ਬਹਾਨੇ ਨਾਲ ਲਿਆ ਕੇ ਗੱਡੀ ਚ ਆਪਣੀ ਚ ਭਾ ਕੇ ਬਾਹਰ ਲਿਆ ਤੇ ਇਹਦੀਆਂ ਲੱਤਾਂ ਲੁੱਤਾਂ ਤੋੜ ਕੇ ਟਕਾ ਕੇ ਆ ਵੇਖਣੇ ਕਰਦੂਤਾ ਕੀ ਕੀਤਾ ਮੈਂ ਬਾਬੇ ਨੂੰ ਫਿਰ ਵੀਡੀਓ ਦਿਖਾਈਆਂ ਕੁੜਗਾਣਾ ਮਿਲਦੇ ਆ ਰਗਾ ਹੂੰ ਹੂੰ ਠੀਕ ਆ ਇਹ ਨਹੀਂ ਫਿਰ ਬਈ ਮੈਂ ਨਾ ਅੱਜ ਬਾਬੇ ਜੋਨੀ ਦੀ ਵੀਡੀਓ ਇਹਨੇ ਇਹਨੇ ਇਹ ਕਹਿਣਾ ਉਥੋਂ ਮੈਂ 70 ਕਰੋੜ ਦਾ ਸੋਨਾ ਚੱਕਿਆ ਹਾਂ ਹਾਂ ਮੇਰੇ ਕੋਲ ਡੀਵੀਆਰ ਤੇ ਮੈਂ ਸਾਰੀਆਂ ਵੀਡੀਓ ਪਈਆਂ ਮੈਂ ਜਨ ਤੱਕ ਕਰੂੰਗਾ ਜੇ ਮੈਂ ਮੈਂ ਜ਼ਿੰਦਗੀ ਦੇ ਵਿੱਚ ਭਾਈ ਜਿੰਨੇ ਵੀ ਕੰਮ ਕੀਤੇ ਆ ਮੈਂ ਬਦਨਾਮ ਹੋ ਜਾਣਾ ਦੂਜੀ ਧਿਰਾਂ ਨੂੰ ਕਿਉਂਕਿ ਸਾਰੇ ਮੈਂ ਆਪ ਕਰਦਾ ਵਿੱਚ ਵੜ ਕੇ ਤੇ ਵਿੱਚ ਵੜ ਕੇ ਮੈਨੂੰ ਬਹੁਤ ਕੁਝ ਕਰਨਾ ਪੈ ਜਾਂਦਾ ਜੇ ਮੈਂ ਉਥੋਂ ਇਹਨਾਂ ਦੇ ਕਿਸੇ ਚੀਜ਼ ਨੂੰ ਵੀ ਹੱਥ ਲਾਇਆ ਬਿਨਾ ਡੀਵੀਡੀਰ ਤੋਂ ਤੇ ਆਪਾਂ ਪੰਥ ਦੇ ਦੇਰਦਾਰ ਹੋਵਾਂਗੇ ਜਦੋਂ ਅਸੀਂ ਇੰਟਰ ਹੁੰਨੇ ਐਂਡ ਤੱਕ ਜਿੰਨੇ ਜਿੰਨੇ ਵੀ ਇੰਟਰ ਹੁੰਨੇ ਸਾਰੀਆਂ ਵੀਡੀਓ ਅਸੀਂ ਜਨ ਤੱਕ ਕਰਦੇਾਂਗੇ ਜਿਵੇਂ ਤੁਸੀਂ ਦੇਖ ਲਓ ਚਾਹੇ ਹੋਰ ਦੇਖ ਲਓ ਅਮਰਪਾਲ ਇੱਕ ਮੈਨੂੰ ਇੱਕ ਇੱਕ ਜਾਣਕਾਰੀ ਅਮਰਪਾਲ ਇੱਕ ਮੈਨੂੰ ਜਾਣਕਾਰੀ ਜਰੂਰ ਦਿਓ ਇੱਕ ਨਾ ਆਡੀਓ ਮੇਰੇ ਕੋਲੇ ਆਈ ਹੈ ਜਿਦੇ ਵਿੱਚ ਤੁਹਾਡੀ ਤੇ ਬਾਬੇ ਜੋਨੀ ਦੀ ਗੱਲ ਹੋ ਰਹੀ ਹੈ ਇਦੇ ਵਿੱਚ ਬਾਬਾ ਜੋਨੀ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਆਪਣੀ ਤੇ ਜਿਹੜੀ ਆਪਾਂ ਮੈਂ ਡੀਲ ਕਰਾਈ ਸੀ ਤੇ ਉੱਥੇ ਤੇ ਕੈਮਰਾ ਲੱਗਾ ਸੀ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਉੱਥੇ ਤੇ ਮੈਂ ਡੀਵੀਆਰ ਜਿਹੜਾ ਉਹ ਤੇ ਮੈਂ ਨਹਿਰਤ ਸੁੱਟਦਾ ਇਹ ਕੀ ਕਾਰਨ ਬਣਿਆ ਨਹੀਂ ਮੇਰੀ ਗੱਲ ਤਾਂ ਸਾਨੂੰ ਤੁਸੀਂ ਜਿਹੜਾ ਡੀਵੀਆਰ ਜਿਹੜਾ ਸਾਡਾ ਉੱਥੋਂ ਪ੍ਰੋਜੈਕਟ ਸੀਗਾ ਐਂਟਰ ਹੋਣ ਵਾਲਾ ਹਾਂ ਜਿਆ ਗੱਲਬਾਤ ਸਾਨੂੰ ਪਤਾ ਸੀਗਾ ਸਾਡੇ ਤੇ ਦੋਸ਼ ਲੱਗ ਸਕਦੇ ਉਹ ਅਸੀਂ ਹਾਰਡ ਡਿਸਕ ਦੇ ਵਿੱਚ ਕਾਪੀ ਕਰ ਲਿਆ ਸੀ ਟਾਟਾ ਹਾਂ ਹਾਂ ਆ ਉਹ ਡੀਵੀਆ ਅਸੀਂ ਤਾਂ ਉਹ ਸੜ ਤੇ ਅਸਲ ਦੇ ਵਿੱਚ ਡੀਵੀਆ ਪੱਟਣ ਜਾਂ ਸਿੱਟਣ ਦਾ ਮਤਲਬ ਇਹ ਨਹੀਂ ਸੀ ਅਸੀਂ ਚੋਰ ਆ ਇਹ ਸੀ ਬਾਈ ਜੀ ਸਾਡੇ ਨਾਲ ਸਿੰਘ ਸੀਗੇ ਉਹਨਾਂ ਨੂੰ ਅਸੀਂ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ ਜਿਹੜੇ ਸਾਡੇ ਕੋਲੇ ਸੱਚੀ ਵੈਪਨ ਸੀ ਪਰ ਉਹ ਵੈਪਨ ਲਾਇਸੈਂਸੀ ਸੀ ਜਦੋਂ ਕਿਸੇ ਜੁਰਮਾਨੇ ਨਾਲ ਮੱਥਾ ਲਾਉਨੇ ਨਾ ਬਾਈ ਭਾਵੇਂ ਤੁਹਾਡਾ ਲਾਇਸੈਂਸੀ ਚਾਹੇ ਗੈਰ ਰਸਾਸੀ ਆ ਅਗਲੇ ਫੜਾ ਦਿੰਦੇ ਆ ਨਾਲੇ ਲਾਇਸੈਂਸ ਕੈਂਸਲ ਕਰਵਾ ਦਿੰਦੇ ਸਾਡੇ ਕੋਲ ਲੈ ਦੇ ਕੇ ਤਾਂ ਹਥਿਆਰ ਹੈਗੇ ਜ਼ਿੰਦਗੀ ਜਿਉਣ ਵਾਸਤੇ ਭਾਈ ਹਾਂ ਹਾਂ ਆ ਕਰਕੇ ਡੀਵੀਆਰ ਪੱਟੇ ਵੀ ਸਾਡੇ ਬੰਦਿਆਂ ਦੇ ਹਿਥਿਆਰ ਤੇ ਸਾਡੇ ਬੰਦੇ ਨਾ ਅਰੈਸਟ ਹੋਣ ਹੋਰ ਕੋਈ ਗੱਲ ਬਾਤ ਜੀ ਇੱਕ ਬਾਬੇ ਜੋਨੀ ਨੇ ਹੋਰ ਬਹੁਤ ਵੱਡਾ ਝੂਠ ਮਾਰਿਆ ਹਾਂ ਹਾਂ ਬਾਬਾ ਜੋਨੀ ਕਹਿੰਦਾ ਵੀ ਜਦੋਂ ਦੀਪਕ ਟਾਬੇ ਤੋਂ ਇਹਨੂੰ ਸੇਵਿਆਂ ਚ ਲੈ ਜਾਂਦੇ ਆ ਤੇ ਸੇਵਿਆਂ ਚ ਇਹਨੂੰ ਅਸੀਂ ਕੁੱਟਿਆ ਮਾਰਿਆ ਤੇ ਇਹ ਇਹਨੂੰ ਤੇ ਇਹਦੇ ਬੰਦੇ ਨੂੰ ਅਸੀਂ ਸੇਵਿਆਂ ਚ ਛੱਡ ਕੇ ਇਹਦੀ ਗੱਡੀ ਖੋ ਕੇ ਅਸੀਂ ਡੇਰੇ ਚ ਗਏ ਤੇ ਉਤੋਂ ਸੋਨਾ ਤੇ ਉਹ ਚੱਕਿਆ ਹਾਂ ਵਾਜਉਂਦੀ ਭਾਈ ਜੀ ਹਾਂਜੀ ਆ ਰਹੀ ਜੀ ਸੋਨਾ ਤੇ ਕੈਸ਼ ਚੱਕਿਆ ਆ ਹਾਂਜੀ ਹਾਂ ਕੈਸ਼ ਚੱਕਿਆ ओके ਪਹਿਲੀ ਗੱਲ ਤਾਂ ਇਹ ਆ ਵੀ ਦੁਨੀਆ ਦੀ ਕੋਈ ਵੀ ਤਾਕਤ ਇਹ ਸਾਫਤ ਕਰ ਦਵੇ ਵੀ ਮੈਂ ਇਹਨਾਂ ਨੂੰ ਸਿਵਿਆਂ 'ਚ ਛੱਡ ਕੇ ਡੇਰੇ 'ਚ ਗਿਆ ਅਸਲ ਦੇ ਵਿੱਚ ਸਿਵਿਆਂ ਦੇ ਕੋਲੇ ਇਹਨਾਂ ਨੂੰ ਅਸੀਂ ਗੱਡੀ ਇਹ ਡਰਾਈਵਰ ਤੋਂ ਖੋਹ ਕੇ ਮੈਂ ਚਲਾਈ ਸੀ ਇੰਨਾ ਕੁ ਉੱਤੇ ਐਕਸ਼ਨ ਹੋਇਆ ਇਹਨੂੰ ਅਸੀਂ ਕੌਂਕੇ ਫੈਕਟਰੀ 'ਚ ਲਿਜਾ ਕੇ ਪੁੱਟਿਆ ਸੀ ਵੀਡੀਓ ਸਾਡੇ ਕੋਲੇ ਪਈਆਂ ਅਸੀਂ ਤਾਂ ਫੈਕਟਰੀ 'ਚ ਜਦੋਂ ਕੁੱਟਿਆ ਕੁੱਟ ਕੇ ਮੈਂ ਵੀਡੀਓ ਪਾਈ ਆ ਵੀ ਹੁਣ ਅਸੀਂ ਡੇਰੇ ਤੇ ਚੱਲੇ ਆ ਹਾਂ ओके okay. ठीक है ਅਸੀਂ ਸੇਵਾ ਵਿੱਚ ਇਹਨਾਂ ਨੂੰ ਲਾ ਕੇ ਨਹੀਂ ਗਏ ਜੇ ਅਸੀਂ ਇਹਨਾਂ ਨੂੰ ਸੇਵਾ ਵਿੱਚ ਲਾ ਕੇ ਗਏ ਤਾਂ ਬਾਬਾ ਜੀ ਇਹਨਾਂ ਨੇ ਪੁਲਿਸ ਸਾਥ ਲੈਣੀ ਸੀ ਇਹਨਾਂ ਨੇ ਭੱਜ ਜਾਣਾ ਸੀ ਤੇ ਅਸੀਂ ਤਾਂ ਰੈਸਟ ਹਾਂਦੇ ਰਹੇ ਸੀ ਨਾਲੇ ਸਾਨੂੰ ਥੋੜੀ ਪੈਸੇ ਜਾਂ ਉਹਦੀ ਚੀਜ਼ ਅਸੀਂ ਤਾਂ ਕੁੱਟਿਆ ਸਾਡੇ ਕੋਲ ਤਾਂ ਵੀਡੀਓ ਪਈਆਂ ਮਾਪੇ ਦੀਆਂ ਕੁੱਟ ਕੁੱਟਦੇ ਆਦਿਗਾ ਓਕੇ ਠੀਕ ਹੈ ਹਾਂ ਹਾਂ ਦੂਜੀ ਗੱਲ ਇਹਨਾਂ ਦੀ ਸੋਨੇ ਦੀ ਹੈ ਜਿਹੜੇ ਬਾਬੇ ਨੇ ਦੋਸ਼ ਲਾਏ ਆ ਸੋਨੇ ਦੇ ਉਹਦੇ ਅਸੀਂ ਇਹਨਾਂ ਨੂੰ ਪ੍ਰੂਫ ਦਿੱਤੇ ਵੀ ਜਿਹੜੇ ਬਾਬੇ ਨੇ ਛਾਪਾ ਕਿਹਾ ਵੀ ਮੇਰੀਆਂ ਦਾਸ ਛਾਪਾਂ ਤੇ ਚੈਨੀ ਸੋਨੇ ਦੀ ਤੇ ਖੰਡਾ ਸੋਨੇ ਦਾ ਮਹਿਰੋ ਵਾਲਾ ਲੈ ਗਿਆ ਚੱਕ ਕੇ ਉਹਦਾ ਬਾਬਾ ਜੀ ਜਗਰਾਓ ਕਿਸੇ ਸੁਨਿਆਰੇ ਕੋਲੇ ਗਹਿਣੇ ਪਏ ਆ ਪੈਸੇ 7 ਸਾਲ 7 ਲੱਖ ਕੁ ਸੱਤ ਹਾਂ ਹਾਂ ਹਟ ਕੋਈ ਬਿੱਲ ਪਏ ਆ ਜ਼ਰੂਰੀ ਨਹੀਂ ਹੁੰਦਾ ਕਿ ਉਹ ਕਹਣੇ ਪਿਆ ਆ ਜੇ ਮੰਨ ਲਓ ਮੇਰਾ ਉਸ ਤਰ੍ਹਾਂ ਗੱਲ ਕਰਦੇ ਆ ਮੈਂ ਨਿਊਟਰਲ ਹੋ ਕੇ ਗੱਲ ਕਰਦਾ ਮਾਂ ਹੁਣ ਮੰਨ ਲਓ ਜੇ ਮੇਰੇ ਕੋਲੇ 4 ਛਾਪਾ ਘਣੇ ਪਈਆਂ ਹੋਣਗੇ ਤਾਂ ਹੋ ਸਕਦਾ 4 ਘਰੇ ਵੀ ਹੋਣੇ ਨਾਰਮਲ ਗੱਲ ਆ ਨਹੀਂ ਚਲੋ ਨਵੇਂ ਗੱਲ ਆ ਠੀਕ ਆ ਫਿਰ ਇਹ ਕਹਿੰਦਾ ਸੀ ਡੀਲ ਕਰਾਈ ਵੀ ਉਹ ਕਹਿੰਦਾ ਯਾਰ ਆਪਾਂ ਤੇ ਬੰਦੇ ਆ ਵੀ ਆਪਣੇ ਕੋਲ ਪੈਸੇ ਪੂਰੇ ਕਿੱਥੇ ਹੁੰਦੇ ਗੱਡੀ ਦੀਆਂ ਕੈਸਤਾ ਵੀ ਅਜੇ ਦੇੜੀਆਂ ਤੇ ਜੇ ਤੁਹਾਡੀ 10 ਲੱਖ ਤੇ ਡੀਲ ਹੋਈ ਸੀ ਕਿ ਨਹੀਂ ਸੀ ਹੋਈ ਗੁਰੂ ਦੀ ਹਜ਼ੂਰੀ ਦੇ ਵਿੱਚ ਓਕੇ ਹੁਣ ਮੈਂ ਤੁਹਾਨੂੰ ਦੱਸਦਾ ਇਸ ਗੱਲ ਦਾ ਜ਼ਵਾਰ ਦਿੰਦਾ ਹਾਂ ਜਦੋਂ ਉੱਥੇ ਜਾ ਕੇ ਗੱਲਬਾਤ ਸੋ ਬਾਹਰ ਹੋ ਗਈ ਵੀ ਬਾਬਾ ਜੋਨੀ ਵੀ ਕਿਸੇ ਗੱਲ ਤੇ ਨਹੀਂ ਆਉਂਦਾ ਹਾਂ ਬਾਬੇ ਜੋਨੇ ਨੇ ਕੀ ਕਿਹਾ ਕਹਿੰਦਾ ਬਾਬਾ ਜੋਨੀ ਕਹਿੰਦਾ ਬਾਬ ਮੈਰੋ ਸਾਹਿਬ 5 ਲੱਖ ਰੁਪਇਆ ਲੈ ਲਓ ਵੀ ਆਪਾਂ ਇਹਨੂੰ ਛੱਡ ਦਗੇ ਹੂੰ ਮੈਂ ਕਿਹਾ ਬਾਬਾ ਜੀ ਤੁਹਾਨੂੰ ਡੀਲ ਹੁਣ ਥੋੜਿਆ ਰੋਕੋ ਫਿਰ ਮੈਂ ਨਾਲ ਦੇ ਸਿੰਘ ਨੂੰ ਫੋਨ ਲਾਇਆ ਮੈਂ ਕਹਿੰਦਾ ਵੀ ਆਪਾਂ ਤਾਂ ਫਸ ਗਏ ਵੀ ਆਪਨੂੰ ਇਹ ਸੀ ਵੀ ਬਾਬਾ ਜੋਨੀ ਦੇ ਭਾਨੇ ਆਪਾਂ ਇਹਨੂੰ ਇਤੋਂ ਬਾਹਰ ਕੱਢ ਲਾਂਗੇ ਹਾਂ ਹਾਂ ਉੱਥੋਂ ਅਸਲ ਦੇ ਵਿੱਚ ਬਾਹਰ ਕੱਢਣਾ ਸੀ ਕਹਿੰਦੇ ਹੁਣ ਮੈਂ ਕਿਹਾ ਵੀ ਜੇ ਜਵਾਬ ਦੇਨੇ ਤਾਂ ਵੀ ਇਹਨਾਂ ਦੇ ਪਿੱਛੇ ਹੋ ਜਾਣਾ ਜੇ ਹਾਂ ਕਰਦੇ ਤਾਂ ਤਾਂ ਵੀ ਕੋਈ ਗੱਲਬਾਤ ਨਹੀਂ ਬਣਨੀ ਤੇ ਆਪਾਂ ਗਾਹ ਪਾਦਗੇ ਕੱਲ ਤੇ ਮੈਂ ਕਿਹਾ ਨਹੀਂ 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 ਫਿਰ ਇਹਨੇ ਜਦੋਂ 10 ਲੱਖ ਕਿਹਾ ਮੈਂ ਕਿਹਾ 10 ਲੱਖ ਠੀਕ ਆ ਪਰ ਅਸੀਂ 10 ਰੱਖ ਲੈਦੇ ਨੇ ਤੇ ਆਪਾਂ ਬਾਕੀ ਗੱਲ ਆਪਾਂ ਕੱਲ ਨੂੰ ਕਰਾਂਗੇ ਹਾਂ ਬਾਬੇ ਜੁਰਨੀ ਨੇ ਜਾਨਾ ਕਿ ਸਮਾਰਟ ਫੋਨ ਫੋਨ ਜੁਰਨੀ ਕਹਿੰਦਾ ਫੋਨ ਇਹ ਨਾ ਮੈਨੂੰ ਫੜਾਤਾ ਸੀ ਇਹ ਕਹਿੰਦੇ ਮਹਾਰਾਜ ਦੀ ਸੌਂ ਲੱਗੇ ਬਈ ਆ ਚੱਕੋ ਡਾਟਾ ਆਪਦੇ ਹੱਥ ਨਾਲ ਡਿਲੀਟ ਕਰ ਲੋ ਮੈਨੂੰ ਪੇਮੈਂਟ ਦੇ ਦਿਓ ਅਸਲ ਦੇ ਵਿੱਚ ਉਹ ਫੋਨ ਦੋ ਸੀ ਸਾਡੇ ਕੋਲੇ ਜੁਰਨੀ ਕਹਿੰਦਾ ਵੀ ਅਸੀਂ ਕਿਵੇਂ ਯਕੀਨ ਕਰਕੇ ਮੈਂ ਕਹਾਂ ਚੱਕ ਇੱਕ ਫੋਨ ਇਹਦੇ ਵਿੱਚ ਸਾਰਾ ਡਾਟਾ ਵਾ ਇਹ ਤੂੰ ਰੱਖ ਕੋਈ ਚੱਕ ਰਿਹਾ ਹੈਗਾ ਕਿਉਂਕਿ ਸਾਡਾ ਤਾਂ ਸਾਰਾ ਕਾਪੀ ਕੀਤਾ ਸੀ ਬਈ ਅਸੀਂ ਤਾਂ ਐਕਸ਼ਨ ਕਰਨਾ ਸੀਗਾ ਸਾਨੂੰ ਪੈਸੇ ਤਾਂ ਲੋੜ ਹੀ ਨਹੀਂ ਨਾ ਅਸੀਂ ਫਿਰ ਕੀ ਕੀਤਾ ਤੁਸੀਂ ਆਪ ਵੇਖੋ ਜੀ 10 ਲੱਖ ਦੀ ਡੀਲ ਹੋ ਗਈ ਅਸੀਂ ਕਿਉਂ ਆਹ ਕੰਮ ਕਰਾਂਗੇ ਠੀਕ ਆ ਫੇਰ ਬਾਬੇ ਜੋਨੀ ਨੂੰ ਅਸੀਂ ਵਿੱਚ ਇਹ ਬਾਬਾ ਜੋਨੀ ਵਿਚੋਲਾ ਬੜਿਆ ਵੀ ਇਸ ਬਾਬੇ ਜੋਨੀ ਨੇ ਬਾਈ ਜੀ ਵੇ ਮੈਂ ਤੁਹਾਨੂੰ ਦੱਸਦਾ ਬਾਬੇ ਜੋਨੀ ਨੇ ਇੱਕ ਸਟੇਜ ਬਾਬੇ ਜੋਨੀ ਨੇ ਇੱਕ ਸਟੇਜ ਤੇ ਆਖਿਆ ਵੀ ਉੱਥੇ ਤਾਂ ਮਹਾਰਾਜ ਦੀ ਹਜ਼ੂਰੀ ਵੀ ਨਹੀਂ ਸੀ ਹਾਂ ਹਾਂ ਹੁਣ ਕਹੀ ਜਾਂਦਾ ਹਜ਼ੂਰੀ ਆ ਇਹ ਦੂਜੀ ਗੱਲ ਉੱਥੇ ਉਹਨੂੰ ਦਿਖਾਤਾ ਮੈਂ ਕਿ ਜਿਹੜੀ ਕੁੜੀ ਸਾਡੇ ਕੋਲ ਹੈ ਇਹ ਉਹਦਾ ਤਾਂ ਰੇਪ ਹੀ ਨਹੀਂ ਹੋਇਆ ਉਹ ਤਾਂ ਭਰਾਵਾ ਉਹਦੇ ਨਾਲ ਸੰਬੰਧ ਸੀ ਅਸੀਂ ਤਾਂ ਦੂਜੀ ਕੁੜੀ ਦੇ ਸੰਬੰਧ ਚ ਆਏ ਜਿਹਦਾ ਇੱਥੇ ਰੇਪ ਹੋਇਆ ਸੀ ਕਾਲਰ ਰਿਕਾਰਡਿੰਗ ਪਾਈ ਉਹਦੀ ਮੈਂ ਰਿਕਾਰਡਿੰਗ ਪਾਈ ਉਹ ਜਿਹੜੀ ਕੁੜੀ ਕਹਿੰਦੀ ਮੈਨੂੰ ਦੋ ਵਾਰੀ ਪ੍ਰੈਗਨੈਂਟ ਕੀਤਾ ਹਾਂ ਤੇ ਕਹਿੰਦਾ ਬਾਬਾ ਜੀ ਛੱਡੋ ਐਵੇਂ ਡੇਰੇ ਦੀ ਬਾਬਿਆਂ ਦੀ ਬਦਨਾਮੀ ਹੋਊਗੀ ਜਿਹੜੇ ਪੈਸੇ ਆਗੇ ਲੈ ਦੇ ਕੇ ਨਵੇੜ ਲਓ ਬਾਬੇ ਜੋਨੀ ਨੇ ਸਾਨੂੰ ਆ ਗੱਲਬਾਤ ਆਖੀ ਤਾਂ ਕਰਕੇ ਸਾਨੂੰ ਇਹ ਐਕਸ਼ਨ ਕਰਨਾ ਪਿਆ ਫੇਰ ਜਦੋਂ ਬਾਬੇ ਜੋਨੀ ਨੂੰ ਅਸੀਂ ਕਾਨਫਰੈਂਸ 'ਚ ਰੱਖਿਆ ਤੇ ਬਾਬੇ ਜੋਨੀ ਦੀ ਸ਼ਹਿਤ ਇਹ ਬੰਦਾ ਸਾਨੂੰ ਬਾਹਰ ਮਿਲਣ ਆਇਆ ਡੇਰੇ 'ਚ ਹਮਮ ਜਦੋਂ ਬਾਹਰ ਮੈਨਣਾ ਆਇਆ ਬਾਈ ਜੀ ਫੇਰ ਚੱਕ ਕੇ ਕੁੱਟਿਆ ਕੁੱਟ ਕੇ ਲਾਈਵ ਹੋ ਕੇ ਦੱਸਿਆ ਕੁੱਟਿਆ ਤੇ ਪੁਲਿਸ ਕੋਲੇ ਅਸੀਂ ਗਏ ਆ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਪਰਚਾ ਕੀਤਾ ਅਸੀਂ ਗਏ ਅਸੀਂ ਕੀ ਬਲੈਕਮੇਲਿੰਗ ਕਰਤੀ ਬਾਈ ਇਹਦੇ ਚ ਅਸੀਂ ਤਾਂ ਪਰੂਫ ਦਿੱਤੇ ਤੁਸੀਂ ਸੁਣਗੇ ਨੀ ਰਿਕਾਰਡਿੰਗਾਂ ਸਾਡੇ ਪੇਜ ਤੇ ਪਈਆਂ ਕਿਵੇਂ ਕਰਦਾ ਹੁੰਦਾ ਸ਼ਿਰਕਾਉਟ ਆ ਇਹ ਜੀ ਠੀਕ ਆ ਇਹਦੇ ਕਹਿ ਲਿਆ ਵੀ ਹੁਣ ਜਿਹੜਾ ਤੁਹਾਡੇ ਤੇ ਦੋਸ਼ ਲੱਗਾ ਆ 7 ਸਵਾ ਕਰੋੜ ਰੁਪਈਆ ਗਬਰਨ ਕਰਨ ਦਾ ਤੁਸੀਂ ਉਹਦੇ ਵਿੱਚੋਂ ਸਵਾ ਰੁਪਈਆ ਵੀ ਨਹੀਂ ਲਿਆ ਮੈਂ ਕਹਿੰਦਾ ਬਾਈ ਜੀ ਉੱਥੋਂ ਪੱਤਾ ਤੱਕ ਨਹੀਂ ਤੋੜਿਆ ਦੂਜੀ ਗੱਲ ਤੇ ਘੋੜੇ ਦੋ ਘੋੜੇ ਮੈਂ ਮੈਂ ਉਹੀਂ ਦੱਸਦਾ ਬਾਈ ਜੀ ਬੰਦੇ ਨੂੰ ਉੱਥੋਂ ਤਾਂ ਹੀ ਲੈ ਕੇ ਯਾਰ ਬਾਈ ਉੱਥੇ ਲਾਈਵ ਹੋ ਕੇ ਵੀਡੀਓ ਪਾ ਕੇ ਚਲੇ ਗਏ ਘੋੜੇ ਅਸੀਂ ਸਾਡੇ ਕੋਲ ਕਰੇਟਾ ਕਰਤੀ ਸੀ ਡਰਾਈਵਰ ਗੱਡੀ ਸੀ ਕਿਹੜੀ ਗੱਡੀ 'ਚ ਘੋੜੇ ਵੜ ਲਾਂਗੇ ਬਾਈ ਅਸੀਂ ਜਿਹੜੇ ਬੰਦੇ ਤੇ ਇਹਨਾਂ ਨੂੰ ਮਹਿੰਗ ਸਿੰਘ ਤੇ ਸ਼ੱਕ ਸੀ ਨਾ ਵੀ ਸਾਨੂੰ ਸੂਹ ਦਿੱਤੀ ਆ ਹੂੰ ਅਸੀ ਮਹਾਰਾਜ ਦੀ ਹਿਊਰੀ ਚ ਕਹਿੰਨੇ ਸਾਨੂੰ ਨਹੀਂ ਉਹਨੇ ਸੂੰ ਦਿੱਤੀ ਠੀਕ ਆ ਪਰ ਉਹ ਇਹਦੇ ਨਾਲ ਜ਼ਰੂਰ ਸੀ ਤੇ ਬਾਈ ਜੀ ਤੁਹਾਨੂੰ ਪਤਾ ਜਿੱਤੇ ਦੀ ਜਿੱਤੇ ਦੀ ਉਹ ਗੱਲਬਾਤ ਹੋਈ ਉਹਦੇ ਤਾਂ ਉਹ ਵੀ ਜੇਲ੍ਹ ਚ ਕਰਾਤਾ ਇਹਨਾਂ ਨੇ ਛੋਟਾ ਪਰ ਚਬਾ ਕੇ ਉਹਦੇ ਤੇ ਹੂੰ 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 ਤੁਸੀਂ ਇਹ ਦੇਖੋ ਸਿੰਘ ਸਿੰਘ ਜੇਲ੍ਹ ਤਾਂ ਮੈਨੂੰ ਉਹਦੇ ਘਰ ਵਾਲੀ ਦਾ ਫੋਨ ਆਇਆ ਸੀ ਵੀ ਵੀਰੇ ਐਂ ਕਰਕੇ ਤੇ ਮੈਂ ਤੁਹਾਨੂੰ ਰਿਕਾਰਡਿੰਗ ਉਹ ਸੁਣਾ ਦੇਣਾ ਦੂਜੇ ਪੇ ਜੀ ਮੈਂ ਤੁਹਾਨੂੰ ਦੱਸ ਦੇਣਾ ਉੱਥੋਂ ਪਤਾ ਲੱਗ ਜੂ ਕਿ ਉਹ ਸਾਡਾ ਸੀ ਕਿ ਨਹੀਂ ਸੀ ਐਂ ਚਲਾਉਂਗਾ ਰਿਕਾਰਡਿੰਗ ਮੈਂ ਹੂੰ ਹੂੰ ਭਾਈ ਜੀ ਤੁਸੀਂ ਕੀ ਗੱਲਬਾਤ ਕੀਤੀ ਵਿੱਚ ਹਾਂ ਮੈਂ ਹਾਂਜੀ ਸਵਾਲ ਕੀਤਾ ਨਹੀਂ ਮੈਂ ਦੋ ਘੋੜਿਆਂ ਦਾ ਕੀਤਾ ਸੀ ਵੀ ਦੋ ਘੋੜਿਆਂ ਦਾ ਬੈਟਰ ਜਿਹੜਾ ਉਹ ਕਿਧਰ ਗਿਆ ਵੀ ਘੋੜੇ ਕੌਣ ਲੈ ਗਿਆ ਨਹੀਂ ਨਹੀਂ ਹਾਂ ਸੱਚ ਹਾਂ ਤੁਸੀਂ ਆਏ ਪਰ ਮੈਂ ਬਾਬੇ ਜੋਨੀ ਨੂੰ ਚੈਲੰਜ ਕਰਦਾ ਇਸ ਵੀਡੀਓ ਰਾਹੀਂ ਹਾਂ ਹਾਂ ਬਾਬਾ ਜੋਨੀ ਵੀਡੀਓ ਪਾ ਕੇ ਇਹ ਮੈਨੂੰ ਚੈਲੰਜ ਕਰੇ ਵੀ ਅਮਰਤਪਾਲ ਸਿੰਘ ਚਰਨ ਘਾਟ ਡੇਰੇ ਚ ਪਹਿਲੇ ਦਿਨ ਐਂਟਰ ਹੋਣ ਲੱਗਾ ਤੇ ਦੂਜੇ ਪਹਿਲੇ ਦਿਨ ਐਂਟਰ ਹੋਣ ਲੱਗਾ ਤੇ ਦੂਜੇ ਕੀ ਆ ਜਾਣ ਤੱਕ ਦੂਜੇ ਦਿਨ ਤੱਕ ਜਿਤੋਂ ਤੱਕ ਕਹਾਣੀ ਹੋਈ ਹੈ ਕਾਹਨ ਕੀਤਾ ਹਾਂ ਹਾਂ ਵੀ ਜਿੰਨੇ ਆਰੀ ਵੀ ਅਮਰਤਪਾਲ ਸਿੰਘ ਮਹਿਰੋ ਆਦੇ ਬੰਦੇ ਨਾਲ ਚਰਨ ਘਾਟ ਡੇਰੇ ਚ ਐਂਟਰ ਹੋਇਆ ਮਤਲਬ ਹਾਂ ਹਾਂ ਮੈਂ ਉਹ ਵੀਡੀਓ ਜੜ ਤੱਕ ਕਰ ਦੇਣਾ ਜੇ ਸਾਡੇ ਕਿਸੇ ਬੰਦੇ ਨੇ ਘੋੜੇ ਨੂੰ ਹੱਥ ਲਾਇਆ ਕਿਸੇ ਚੀਜ਼ ਨੂੰ ਹੱਥ ਲਾਇਆ ਕਿਸੇ ਪੈਸੇ ਢੇਲੇ ਨੂੰ ਹੱਥ ਲਾਇਆ ਬਾਈ 10 ਰੁਪਏ ਵੀ ਚੱਕੇ ਆ ਤੇ ਅਸੀਂ ਅੰਦੇਰੇ ਦੇ ਵਿੱਚ ਕੁਝ ਰਹਿ ਹੀ ਨਹੀਂ ਗਿਆ ਢੇਰੇ ਦੇ ਵਿੱਚ ਜੇ ਵੇਖਿਆ ਜਾਵੇ ਨਾ ਘੋੜੇ ਆ ਨਾ ਪੈਸਾ ਆ ਨਾ ਕਪੜਾ ਸਾਰਾ ਕਿਧਰ ਚਲਾ ਗਿਆ ਸਾਰਾ ਸਮਾਨ ਬਾਈ ਜੀ ਮੈਂ ਉਹੀ ਆ ਨਾ ਮੈਂ ਮੈਂ ਤਾਂ ਆਪਦੀ ਗੱਲ ਦੀ ਗਵਾਹੀ ਦੇ ਸਕਦਾ ਨਾ ਗੱਲ ਤਾਂ ਟੀਵੀ আর ਤੇ ਹੀ ਆਉਂਦੀ ਹੈ ਨਾ ਮੈਂ ਵੀਡੀਓ ਜਨ ਤੱਕ ਕਰ ਦਿੰਦਾ ਸਾਡੇ ਉੱਤੇ ਐਂਟਰ ਹੁੰਦਿਆਂ ਦੀ ਠੀਕ ਹੈ ਜੇ ਮੰਨ ਲਓ ਡੀਵੀਆਰ ਆਪਾਂ ਨਾ ਚੱਕਦੇ ਨਾ ਉਹਦੇ ਨਾਲ ਹੋਰ ਬੰਦੇ ਵੀ ਜੰਤਰ ਫੋਨੇ ਸੀ ਤੇ ਨੰਬਰ ਦੋ ਦਿਓ ਪਰ ਜਿਹੜਾ ਬਾਅਦ ਵਿੱਚ ਚੋਰੀਆਂ ਹੋਈਆਂ ਨੇ ਘਟੋ ਘਟ ਉਹਦਾ ਤੇ ਪਤਾ ਲੱਗ ਜਾਂਦਾ ਨੇ ਵੀ ਕੌਣ ਕਰ ਗਿਆ ਜਿਹੜਾ ਅੱਜ ਤੁਹਾਡੇ ਤੇ ਇਲਜ਼ਾਮ ਲੱਗਦਾ ਤੁਹਾਡੇ ਤੇ ਇਲਜ਼ਾਮ ਨਹੀਂ ਸੀ ਆਉਣਾ ਉਹਦਾ ਸਾਨੂੰ ਪਤਾ ਘੋੜੇ ਕੌਣ ਬੰਦਾ ਲੈ ਕੇ ਗਿਆ ਕਿੱਥੇ ਬੰਨੇ ਆ ਉਹ ਬੰਦਿਆਂ ਦੀਆਂ ਵੀਡੀਓ ਵੀ ਥੋੜੇ ਦਿਨਾਂ ਦੇ ਵਿੱਚ ਆਈਆਂ ਲੋ ਜਦੋਂ ਉਹਨਾਂ ਦੇ ਟੈਗ ਚੜਤੀ ਨਾ ਸੀ ਸਾਡਾ ਪਤਾ ਕਿੱਥੇ ਗਿਆ ਜੀ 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 ਵੈਸੇ ਤੁਸੀਂ ਸ਼ਾਇਦ ਜਦੋਂ ਪਹਿਲੇ ਦਿਨ ਮੇਰੇ ਨਾਲ ਗੱਲ ਕੀਤੀ ਉਦੋਂ ਤੁਸੀਂ ਇੱਕ ਵੇਰਵਾ ਪਾਇਆ ਸੀ ਵੀ ਘੋੜੇ ਤੇ ਡੇਰਾ ਕੌਣ ਬੰਦਾ ਮੰਗਦਾ ਪਿਆ ਯਾਦ ਹੈ ਮੈਨੂੰ ਮੈਂ ਉਹੀ ਕਹਿਣਾ ਨਾ ਬਾਈ ਜੀ ਉਹਨਾਂ ਨੇ ਤਾਂ ਮੈਨੂੰ ਫੋਨ ਵੀ ਲਾਏ ਹਾਂ